ਰੁੱਖ ਮੇਰਾ ਨਾਮ ਹੈ। ਲੋਕ ਪਿਆਰ ਨਾਲ ਮੈਨੂੰ ਪੌਦਾ ਵੀ ਕਹਿੰਦੇ, ਦਰਖਤ ਵੀ ਕਹਿੰਦੇ ਹੈ। ਮੇਰੀ ਮਨੁੱਖ ਨਾਲ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪਿਆਰ ਹੈ, ਯਾਰੀ ਹੈ। ਮੈਂ ਮਨੁੱਖ ਦਾ ਜਨਮ ਤੋਂ ਲੈ ਕੇ ਮਰਨ ਤੱਕ ਸਾਥ ਦਿੰਦਾ ਹਾਂ। ਜਿਊਣ ਵਾਸਤੇ ਆਕਸੀਜਨ ਦੀ ਲੋੜ ਹੈ ਤਾਂ ਮੈਂ ਮਨੁੱਖ ਨੂੰ ਹਵਾ ਦੇ ਰੂਪ ਵਿੱਚ ਆਕਸੀਜਨ ਦਿੰਨਾ, ਛਾਂ ਦੇ ਰੂਪ ਵਿੱਚ ਛਾਂ ਦਿੰਨਾ, ਬਾਲਣ ਦਿੰਨਾ। ਕੀ ਨਹੀਂ ਮੈਂ ਮਨੁੱਖ ਨੂੰ ਦਿੱਤਾ, ਪਰ ਮਨੁੱਖ ਨੇ ਮੇਰੇ ਨਾਲ ਵਫਾ ਨਹੀਂ ਕੀਤੀ। ਜਦੋਂ ਮਨੁੱਖ ਦਾ ਜਨਮ ਹੋਇਆ ਤੇ ਥੋੜ੍ਹਾ ਜਿਹਾ ਵੱਡਾ ਹੁੰਦਾ ਤੇ ਤਨ ਢੱਕਣ ਵਾਸਤੇ ਇਹਨੂੰ ਕਿਸੇ ਚੀਜ਼ ਦੀ ਲੋੜ ਪੈਂਦੀ, ਪਰ ਉਦੋਂ ਕੱਪੜਾ ਨਹੀਂ ਸੀ ਹੁੰਦਾ। ਮੈਂ ਇਸ ਨੂੰ ਪੱਤੇ ਦਿੱਤੇ, ਵੱਡੇ ਵੱਡੇ ਪੱਤੇ ਦੇ ਕੇ ਇਹਨੇ ਆਪਦਾ ਤਨ ਢੱਕਿਆ। ਫੇਰ ਇਹਨੂੰ ਭੁੱਖ ਲੱਗੀ ਤੇ ਖਾਣੇ ਦੀ ਜ਼ਰੂਰਤ ਪਈ, ਤੇ ਖਾਣੇ ਉਦੋਂ ਕੋਈ ਨਹੀਂ ਸੀ ਹੁੰਦਾ, ਇਸ ਕਰਕੇ ਮੈਂ ਇਸ ਨੂੰ ਫਲ ਦਿੱਤੇ ਤੇ ਇਹਨੇ ਆਪਦੀ ਭੁੱਖ ਮਿਟਾਈ। ਥੋੜ੍ਹਾ ਜਿਹਾ ਹੋਰ ਅੱਗੇ ਨੂੰ ਜਾਂਦਾ ਹੈ ਤੇ ਇਸ ਨੂੰ ਇੱਕ ਘਰ ਦੀ ਲੋੜ ਪਈ, ਰਹਿਣ ਸਹਿਣ ਵਾਸਤੇ ਘਰ ਦੀ ਲੋੜ ਪਈ। ਇਸ ਨੂੰ ਮੈਂ ਬਾਲਿਆਂ ਦੇ ਰੂਪ ਵਿੱਚ, ਦਰਵਾਜ਼ਿਆਂ ਦੇ ਰੂਪ ਵਿੱਚ, ਛੱਤ ਦੇ ਰੂਪ ਵਿੱਚ ਸੋਹਣਾ ਜਿਹਾ ਘਰ ਦਿੱਤਾ। ਇਹ ਘਰਾਂ 'ਚ ਰਹਿਣ ਲੱਗ ਪਿਆ। ਫੇਰ ਇਸ ਨੂੰ ਥੱਲੇ ਜ਼ਮੀਨ ਤੇ ਸੌਂਦਾ ਸੀ, ਪਰ ਇਸ ਨੂੰ ਮੰਜੇ ਦੇ ਰੂਪ ਵਿੱਚ, ਬੈੱਡ ਦੇ ਰੂਪ ਵਿੱਚ ਮੈਂ ਇੱਕ ਸੌਣ ਲਈ ਬੈੱਡ ਦਿੱਤੇ, ਪਰ ਇਹ ਮੇਰੇ ਨਾਲ ਵਫਾ ਨਹੀਂ ਨਿਭਾ ਸਕਿਆ। ਕਹਿੰਦੇ ਹਨ ਕਿ ਜਨਮ ਤੋਂ ਪਹਿਲਾਂ ਹੀ ਕੁੱਖ ਵਿੱਚ ਧੀਆਂ ਨੂੰ ਮਾਰ ਦਿੱਤਾ ਜਾਂਦਾ ਹੈ, ਪਰ ਮੈਨੂੰ ਤੇ ਉੱਗਣ ਵੀ ਨਹੀਂ ਦਿੱਤਾ ਜਾਂਦਾ। ਬਹੁਤ ਘੱਟ ਅਣਹੋਂਦ ਮੇਰੀ ਰਹਿ ਗਈ ਹੈ। ਮੈਂ ਹੁਣ ਮਰਨ ਕਿਨਾਰੇ ਹਾਂ, ਜੇ ਕਿਤੇ ਨਾ ਮੈਨੂੰ ਸਾਂਭਿਆ ਗਿਆ ਤੇ ਖਤਮ ਕਹਾਣੀ ਹੈ। ਸ਼ੁਰੂ ਤੋਂ ਲੈ ਕੇ ਰੋਟੀ ਨੂੰ ਬਾਲਣ ਦੀ ਲੋੜ ਪਈ ਤਾਂ ਮੈਂ ਮਨੁੱਖ ਦੀ ਮਦਦ ਕੀਤੀ। ਦੁੱਖ ਸੁੱਖ ਵਿੱਚ ਮਨੁੱਖ ਦੇ ਮੈਂ ਕੰਮ ਆਇਆ। ਮਰਨ ਬਾਅਦ ਸੰਸਕਾਰ ਦੇ ਰੂਪ ਵਿੱਚ ਵੀ ਮੈਂ ਬਾਲਣ ਦੇ ਰੂਪ ਵਿੱਚ ਆਇਆ। ਪਰ ਇਹ ਕੀ ਕਰਦਾ ਹੈ, ਜਦੋਂ ਜੀ ਕਰਦਾ ਮਨੁੱਖ ਆਪਣੇ ਫਾਇਦੇ ਲਈ, ਉਹ ਅੱਗਾਂ ਲਾ ਕੇ ਮੈਨੂੰ ਸਾੜੀ ਜਾਂਦਾ, ਮਿਟਾਈ ਜਾਂਦਾ ਮੇਰੀ ਅਣਹੋਂਦ, ਮੈਨੂੰ ਅੱਗ ਲਾ ਕੇ ਮੁਕਾਈ ਜਾਂਦਾ। ਪਰ ਇਹ ਖਿਆਲ ਰੱਖਿਓ, ਜੇ ਮੇਰੀ ਅਣਹੋਂਦ ਮਿਟ ਗਈ, ਮੈਂ ਮਿਟ ਗਿਆ, ਤੇ ਤੁਸੀਂ ਵੀ ਮਿਟ ਜਾਓਗੇ।
ਜੇ ਮੈਂ ਸੜ ਗਿਆ ਤਾਂ ਸਮਝੋ ਮਨੁੱਖ ਵੀ ਮਰ ਗਿਆ। ਇਸ ਕਰਕੇ ਬਚਾਓ ਮੈਨੂੰ, ਬਚਾਉਣ ਦੀ ਲੋੜ ਹੈ। ਮੈਂ ਤੁਹਾਡਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਥ ਦਿੰਨਾ। ਜੋ ਮੀਂਹ ਆਉਂਦਾ, ਉਹ ਵੀ ਮੈਂ ਲੈ ਕੇ ਆਉਣਾ, ਹੋਰ ਵੀ ਛਾਂ ਦੇ ਉਹ ਵੀ ਮੈਂ ਲੈ ਕੇ ਆਉਣਾ। ਮੈਂ ਮਨੁੱਖ ਨਾਲ ਹਰ ਵੇਲੇ ਖੜੋਤਾ, ਪਰ ਮਨੁੱਖ ਮੈਨੂੰ ਅੱਗਾਂ ਲਾ ਲਾ ਵੇਖੋ ਸਾੜੀ ਜਾਂਦਾ ਹੈ। ਇਸ ਕਰਕੇ ਜੇ ਮੈਨੂੰ ਨਾ ਸਾਂਭਿਆ ਗਿਆ ਤੇ ਸਮਝੋ ਤੁਸੀਂ ਰਹਿਣਾ ਤੁਸੀਂ ਵੀ ਨਹੀਂ, ਕਿਉਂਕਿ ਆਕਸੀਜਨ ਜ਼ਰੂਰੀ ਹੁੰਦੀ ਹੈ, ਪੌਣ ਪਾਣੀ ਸਾਫ਼ ਜ਼ਰੂਰੀ ਹੈ। ਬਿਮਾਰੀਆਂ ਤੋਂ ਬਚਣਾ ਹੋਵੇ ਤੇ ਮੈਨੂੰ ਲਾਓ, ਮੈਂ ਤੁਹਾਡੀ ਹਰ ਸ਼ੈ ਦਾ ਮਦਦ ਕਰੂੰਗਾ, ਪਰ ਮੈਨੂੰ ਅੱਗਾਂ ਲਾ ਕੇ ਨਾ ਸਾੜੋ ਓਏ, ਮੈਨੂੰ ਅੱਗਾਂ ਲਾ ਕੇ ਨਾ ਸਾੜੋ। ਇਸ ਕਰਕੇ ਵੱਧ ਤੋਂ ਵੱਧ ਮੈਨੂੰ ਉਗਾਓ ਤੇ ਆਪਣਾ ਫਾਇਦਾ ਵੇਖੋ, ਨਹੀਂ ਤਾਂ ਜਿੱਦਣ ਮੇਰੇ ਅਣਹੋਂਦ ਧਰਤੀ ਤੋਂ ਮੁੱਕ ਗਿਆ ਤਾਂ ਸਮਝੋ ਤੁਸੀਂ ਵੀ ਮੁੱਕ ਗਏ, ਸਮਝੋ ਤੁਸੀਂ ਮੁੱਕ ਗਏ। ਅੱਗਾਂ ਨਾ ਲਾਓ ਓਏ, ਅੱਗਾਂ ਲਾ ਕੇ ਮੈਨੂੰ ਨਾ ਸਾੜੋ, ਆਰੇ ਲੈ ਕੇ ਮੈਨੂੰ ਨਾ ਚੀਰੋ, ਨਾ ਵੱਢੋ। ਬਚਾਓ ਵਿੱਚ ਹੀ ਬਚਾਓ ਹੈ।